ਧੱਕੇ ਨਾਲ ਸਾਡੇ ਕੈਂਡੀਡੇਟ ਨੂੰ ਹਰਾਇਆ ਜਾ ਰਿਹਾ, ਸਾਨੂੰ ਅੰਦਰ ਨਹੀਂ ਵੜਨ ਦੇ ਰਹੇ ਤੇ ਜੇ ਅਸੀਂ ਕੰਧਾਂ ਟੱਪਦੇ ਸਾਨੂੰ ਗੋਲੀ ਮਾਰਨਗੇ। ਕਮਾਲ ਦੀ ਗੱਲ ਆ, ਅਸੀਂ ਜਾਈਏ ਕਿੱਥੇ?
ਦੀਵਾਰ ਚੜ੍ਹ ਕੇ ਆਏ ਹੋ ਅੰਦਰ?
ਨਹੀਂ, ਅਸੀਂ ਜਾਈਏ ਕਿੱਥੇ?
ਤੁਸੀਂ ਦੀਵਾਰ ਚੜ੍ਹ ਕੇ ਆਏ ਹੋ? ਤੁਸੀਂ ਦੀਵਾਰ ਚੜ੍ਹ ਕੇ ਆਏ ਹੋ? ਹਾਂ ਕਿ ਨਾ?
ਸਰ, ਸਾਨੂੰ
ਤੁਸੀਂ ਦੀਵਾਰ ਚੜ੍ਹ ਕੇ ਜ਼ਬਰਦਸਤੀ ਆਏ ਹੋ ਅੰਦਰ?
ਅੰਦਰ ਨਹੀਂ ਵੜਨ ਦੇ ਰਹੇ।
ਤੁਸੀਂ ਦੀਵਾਰ ਚੜ੍ਹ ਕੇ ਆਏ ਹੋ, ਇਹਨਾਂ ਦੱਸੋ, ਤੁਸੀਂ ਦੀਵਾਰ ਚੜ੍ਹ ਕੇ ਆਏ ਹੋ ਨਾ?
ਸਰ, ਅਸੀਂ ਕਰੀਏ ਕੀ? ਸਰ, ਅਸੀਂ ਕਰੀਏ ਕੀ?
ਦੀਵਾਰ ਚੜ੍ਹ ਕੇ ਪ੍ਰੈਮਿਸਿਸ ਤੁਸੀਂ ਜ਼ਬਰਦਸਤੀ ਦਾਖਲ ਹੋ ਰਹੇ ਹੋ।
ਸਰ, ਅਸੀਂ ਕਰੀਏ ਕੀ?
ਤੁਸੀਂ ਜੋ ਕਾਨੂੰਨੀ ਪ੍ਰੋਸੀਜਰ ਹੈ, ਆਊਟ ਆਫ ਡੱਬਾ ਕਰਨਾ ਨਹੀਂ, ਰੌਲਾ ਪਾਈ ਜਾ ਰਹੇ ਹੋ।
ਅਸੀਂ ਕੀ ਕਰੀਏ
ਤੁਸੀਂ ਦੀਵਾਰ ਕਿਉਂ ਚੜ੍ਹ ਕੇ ਆ ਰਹੇ ਹੋ?
ਸਰ? ਅਸੀਂ ਕਰੀਏ ਕੀ?
ਤੁਸੀਂ ਪਹਿਲਾਂ ਨਾ ਬਾਹਰ ਚਲੋ, ਤੁਸੀਂ ਪਹਿਲਾਂ ਬਾਹਰ ਚਲੋ, ਤੁਸੀਂ ਪਹਿਲਾਂ ਬਾਹਰ ਚਲੋ, ਤੁਸੀਂ ਪਹਿਲਾਂ ਬਾਹਰ ਚਲੋ, ਤੁਸੀਂ ਪਹਿਲਾਂ ਬਾਹਰ ਚੱਲੋ ਜੀ, ਪਹਿਲਾਂ ਬਾਹਰ ਚੱਲੋ, ਤੁਸੀਂ ਬਾਹਰ ਚੱਲੋ।
ਚਲੋ ਪਹਿਲਾਂ ਸਾਡੇ ਬੰਦੇ ਕੈਂਡੀਡੇਟ ਦੀ ਬਾਹਰ ਚਲੇ ਜਾਂਦੇ ਪਰ ਪਹਿਲਾਂ ਸਾਡੇ ਬੰਦੇ ਦੀ ਸੁਣਵਾਈ ਤਾਂ ਦੱਸੋ
ਬਾਹਰ ਨਿਕਲੋ ਯਾਰ। ਉਹ ਜੋ ਲਾਫੁਲੀ ਪ੍ਰੋਸੀਜਰ, ਤੁਸੀਂ ਪਹਿਲਾਂ ਬਾਹਰ ਚਲੋ, ਬਾਹਰ ਚਲੋ, ਤੁਸੀਂ ਪਹਿਲਾਂ ਬਾਹਰ ਚਲੋ,
ਬਾਹਰ ਚਲੋ ਬਾਈ ਜੀ। ਅੰਦਰ ਹੀ ਕਮਾਲ ਦੀ ਗੱਲ ਆ ਯਾਰ, ਜਮਾ ਧੱਕਾ ਯਾਰ।
ਸਾਨੂੰ ਇਨਸਾਫ ਤਾਂ ਦਵਾਓ ਜੀ।
ਕੋਈ ਸਾਈਨ ਨਹੀਂ ਕਰਨੀ,
ਤੁਸੀਂ ਪਹਿਲਾਂ ਬਾਹਰ ਚੱਲੋ ਜੀ,
ਕੋਈ ਸਾਈਨ ਨਹੀਂ ਕਰਦੇ।
ਬਿਲਕੁਲ ਸਾਈਨ ਨਹੀਂ ਕਰਦੇ, ਕੋਈ ਸਾਈਨ ਨਹੀਂ ਕਰਨੇ ਅਸੀਂ।
ਤੁਸੀਂ ਬਾਹਰ ਚੱਲੋ, ਨਾ ਕਰੋ ਜੀ, ਤੁਸੀਂ ਬਾਹਰ ਚੱਲੋ ਜੀ।
ਧੱਕਾ ਇਹ ਐਸਪੀ ਸਾਹਿਬ ਮਹੀਨੇ ਮਹੀਨੇ ਪੰਜ ਨੇ।
ਤੁਸੀਂ ਦੀਵਾਰ ਚੜ੍ਹ ਕੇ ਆਏ ਹੋ, ਤੁਸੀਂ ਜ਼ਬਰਦਸਤੀ ਪ੍ਰੈਮਿਸਿਸ ਐਂਟਰ ਹੋਏ ਹੋ, ਤੁਸੀਂ ਦੀਵਾਰ ਚੜ੍ਹ ਕੇ ਆਏ
ਸਰ, ਗੱਲ ਸੁਣ ਲਓ, ਸਰਕਾਰਾਂ ਆਉਂਦੀਆਂ ਜਾਂਦੀਆਂ ਸਰ, ਮਹੀਨੇ ਪੰਜ ਨੇ।
ਉਹ ਯਾਰ, ਇਹ ਕੀ ਗੱਲ ਹੈ?
ਹੋ,
ਚਾਹੇ
ਮਹੀਨੇ ਪੰਜ ਨੇ।
ਤੁਸੀਂ ਦੀਵਾਰ ਚੜ੍ਹ ਕੇ ਆਏ,
ਗੋਲੀ ਮਾਰ ਦਿਓ,
ਨਹੀਂ, ਇਹ ਕੀ ਗੱਲ ਹੈ? ਮਹੀਨੇ
ਤੁਸੀਂ ਥ੍ਰੈਟ ਕਰ ਰਹੇ ਹੋ,
ਅੰਦਰ ਦੇ ਦਿਓ, ਅੰਦਰ ਦੇ ਦਿਓ, ਫਿਰ ਅੰਦਰ ਦੇ
ਪੰਜ ਨੇ। ਤੁਸੀਂ ਸਾਨੂੰ ਇਹ ਧਮਕੀ ਦੇ ਰਹੇ ਹੋ? ਤੁਸੀਂ
ਤੁਸੀਂ ਥ੍ਰੈਟ ਕਰ ਰਹੇ ਹੋ,
ਦਿਓ, ਫਿਰ ਹੋਰ ਕੀ ਕਰੀਏ ਸਰ?
ਸ਼ਰੇਆਮ ਧਮਕੀ ਦੇ ਰਹੇ ਹੋ। ਇੱਕ ਤੋਂ
ਤੁਸੀਂ ਥ੍ਰੈਟ ਕਰ ਰਹੇ ਹੋ,
ਮਾਰ ਦਿਓ ਜੀ।
ਬਿਨਾਂ ਵਜ੍ਹਾ ਦੀਵਾਰ ਟੱਪ ਕੇ
ਤੁਸੀਂ ਦੀਵਾਰ ਚੜ੍ਹ ਕੇ ਆਏ ਹੋ ਅੰਦਰ,
ਸਰ, ਕੈਂਡੀਡੇਟਾਂ ਨਾਲ ਧੱਕਾ ਹੋ ਰਿਹਾ
ਅੰਦਰ ਵੜਿਆ, ਉੱਤੋਂ ਤੂੰ ਸਾਨੂੰ ਧਮਕੀ ਦੇ ਰਹੇ
ਤੁਸੀਂ ਦੀਵਾਰ ਚੜ੍ਹ ਕੇ ਨਹੀਂ ਆਏ ਅੰਦਰ, ਤੁਸੀਂ ਬਾਹਰ ਚਲੋ, ਤੁਸੀਂ ਬਾਹਰ ਚਲੋ ਜੀ, ਬਾਹਰ
ਸਰ, ਕੈਂਡੀਡੇਟ ਨਾਲ ਧੱਕਾ ਹੋ ਰਿਹਾ, ਧੱਕਾ ਕਰ ਰਹੇ ਹੋ,
ਮਾਰੀਆਂ। ਧੱਕਾ ਕਿੱਥੇ
ਤੁਸੀਂ ਧੱਕਾ ਕਰ ਰਹੇ ਹੋ,
ਧੱਕਾ ਕਰ ਰਹੇ ਹੋ।
ਹੋਇਆ? ਧੱਕਾ ਮਤਲਬ ਹੀ ਨਹੀਂ ਧੱਕਾ ਹੋਇਆ, ਕੋਈ ਕਰੀ ਜਾਂਦਾ।
ਦੋ ਕਮਾਲ ਦੀ ਗੱਲ ਹੈ ਜੀ।
ਚਲੋ ਉਧਰ ਕੰਮ ਕਰੋ। ਕੌਣ ਕਹਿੰਦਾ ਧੱਕਾ ਹੋਇਆ? ਦੱਸੋ ਇੱਕ ਬੰਦਾ, ਕੀ ਧੱਕਾ ਹੋਇਆ?
ਸਰ, ਆਹ ਦੇਖੋ ਕੈਂਡੀਡੇਟ ਕਿੱਥੇ ਦਾ ਸੀ ਆਹ ਧੱਕਾ
ਆਪ ਤੁਸੀਂ ਰੌਲਾ ਪਾਈ ਜਾਂਦੇ ਹੋ।
ਆ ਕੀ ਰੌਲਾ? ਦੀ ਗੱਲ ਕਰੀ ਜਾਂਦਾ।
ਇਹਨੇ ਸ਼ਿਕਾਇਤ ਦਿੱਤੀ, ਇਹਨੇ ਸ਼ਿਕਾਇਤ ਦਿੱਤੀ, ਜਿਹੜੀ ਵੋਟਾਂ ਗਲਤ,
ਦੋ ਬੰਦੇ ਤੁਸੀਂ
ਕੋਈ ਸੁਣਵਾਈ ਨਹੀਂ ਹੋ ਰਹੀ।
ਤੁਸੀਂ ਜਿਹੜਾ ਕੈਂਡੀਡੇਟ ਆ ਆਪੇ ਦੇਖ ਲੇਗਾ, ਤੁਸੀਂ ਬਾਹਰ ਚਲੋ, ਤੁਸੀਂ ਬਾਹਰ ਚਲੋ, ਤੁਸੀਂ ਬਾਹਰ ਚੱਲੋ ਪਲੀਜ਼।
ਕੰਮ ਕਰੋ ਜਾ ਕੇ, ਜਾਓ। ਤੁਸੀਂ ਸਾਨੂੰ ਦੱਸਿਆ ਨਹੀਂ।
ਫਿਰ ਕਹਿ ਰਹੇ ਬਾਹਰ ਚੱਲੋ, ਪਲੀਜ਼ ਬਾਹਰ ਚੱਲੋ, ਪਲੀਜ਼ ਬਾਹਰ ਚੱਲੋ, ਤੁਸੀਂ ਬਾਹਰ ਚੱਲੋ ਪਲੀਜ਼, ਤੁਸੀਂ ਬਾਹਰ ਚੱਲੋ ਪਲੀਜ਼, ਬਾਹਰ ਚੱਲੋ।
ਧੱਕਾ ਹੋ ਗਿਆ, ਲਾਸਟ ਆ ਗਿਆ, ਧੱਕਾ ਜ਼ਿਆਦਾ ਗਿਆ।
ਧੱਕਾ ਕਰ, ਕੋਈ ਗੱਲ ਨਹੀਂ।
ਉਦੋਂ ਬੋਲੇ ਨਹੀਂ ਤੁਸੀਂ।
ਚਲੋ, ਸ਼ਰੇਆਮ ਜਤਿੰਦਰ, ਸ਼ਰੇਆਮ ਤੁਹਾਡੇ ਸਾਹਮਣੇ ਧੱਕਾ ਹੋ ਰਿਹਾ, ਸ਼ਰੇਆਮ ਧੱਕਾ ਹੋ ਰਿਹਾ।
ਹਾਂਜੀ ਹਾਂਜੀ, ਬਾਰੇ ਕਰਦੇ ਆਪਾਂ।
ਮਹੀਨੇ ਚਾਰ ਹੀ ਨੇ ਤੁਹਾਡੇ, ਗੋਲੀ ਮਾਰ ਦਿਓ ਤੁਸੀਂ।
ਆਪਾਂ ਬਾਹਰੇ ਚੱਲਦੇ ਹਾਂ।
ਜਿੱਤੀਆਂ ਹੋਈਆਂ ਸੀਟਾਂ ਤੁਸੀਂ ਹਰਾ ਰਹੇ ਹੋ। ਅਸੀਂ ਆਪਦੇ ਕੈਂਡੀਡੇਟਾਂ ਨਾਲ ਮਰਾਂਗੇ। ਧੱਕੇ ਨਾਲ ਜਿਤਾ ਰਹੇ ਹੋ। ਦੋ ਵੋਟਾਂ ਤੇ ਸਾਡੀ 14 ਸੀਟ ਦੋ ਵੋਟਾਂ ਤੇ ਜਿੱਤੀ ਹੋਈ ਅਕਾਲੀ ਦਲ ਹਰਾ ਰਹੇ ਨੇ, ਦੋ ਵੋਟਾਂ ਤੇ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ। ਕਿੱਥੋਂ ਕਿੱਥੋਂ ਹਰਾ ਲਓਗੇ? ਤੁਹਾਡੀ ਗਾਹਾਂ ਠੋਕਾਂਗੇ ਮੰਜੀ, ਧੱਕੇ ਨਾਲ ਠੋਕਾਂਗੇ। 4 ਮਹੀਨੇ ਰਹਿ ਗਏ, ਲਾ ਲਓ ਜਿਹੜਾ ਜ਼ੋਰ ਲਾਉਣਾ। ਉੱਥੋਂ ਤੁਸੀਂ ਅੰਦਰ ਨਹੀਂ ਵੜਨ ਦਿੰਦੇ, ਕੰਧਾਂ ਟੱਪਦੇ ਹੋ ਤੁਸੀਂ, ਧੱਕੇ ਨਾਲ ਕਹਿੰਦੇ ਪਰਚੇ ਪਾ ਦਾਂਗੇ। ਕੈਂਡੀਡੇਟ ਸਾਡੇ ਦੀ ਕੋਈ ਸੁਣਵਾਈ ਨਹੀਂ ਹੋ ਰਹੀ, ਕਿੱਥੇ ਜਾਈਏ ਅਸੀਂ? ਤੁਸੀਂ ਦੱਸੋ, ਜੇ ਅਸੀਂ ਆਪਦੇ ਕੈਂਡੀਡੇਟਾਂ ਨਾਲ ਮੈਂ ਨਹੀਂ ਖੜੂੰਗਾ ਤੇ ਖੜੂਗਾ ਕੌਣ? ਕੱਲ ਨੂੰ ਕੌਣ ਚੋਣ ਲੜੂਗਾ ਸਾਡੇ ਵੱਲੋਂ?